ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਸਵਾਗਤ ਹੈ ਜੀ ਤੁਹਾਡਾ ਅੱਜ ਦੇ Part 2 ਬਲੌਗ ਦੇ ਵਿੱਚ, ਜੋ ਕਿ ਸੀਗਾ ਆਪਾਂ ਆਏ ਸੀਗੇ, ਇਹ ਮਿੱਤਰ ਮੇਰਾ ਭਾਈ ਹੈ ਸ਼ੋਭੀ, ਇਹਦਾ ਜਨਮ ਦਿਨ ਸੀਗਾ ਤੇ ਮਾਸੀ ਜੀ ਦੇ ਘਰ ਦੀਵਾਨ ਲਾ ਲਓ ਜਾਗਰਣ ਸੀਗਾ। ਤੇ ਅੱਜ ਦਾ ਜਿਹੜਾ ਹੁਣ ਬਲੌਗ ਸ਼ੂਟ ਕਰ ਰਹੇ ਹਾਂ ਜੀ, ਆਪਾਂ ਤੁਹਾਨੂੰ ਸਾਰਿਆਂ ਨੂੰ ਇੰਟਰੋਡਕਸ਼ਨ ਕਰਾਵਾਂਗੇ ਇਕੱਲੇ ਇਕੱਲੇ ਬੰਦੇ ਨਾਲ, ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਜਿਹੜੇ ਮੇਰੇ ਮਾਸੀ ਚਾਚੇ ਤਾਏ ਜਿਹੜੇ ਵੀ ਹੈਗੇ ਆ, ਉਹਨਾਂ ਨਾਲ ਇੰਟਰੋਡਕਸ਼ਨ ਕਰਾਵਾਂਗੇ। ਤੇ ਇਹ ਹੈ ਜੀ ਸ਼ੁਭਪ੍ਰੀਤ ਸਿੰਘ, ਹਨਾ? ਸ਼ੁਭਪ੍ਰੀਤ ਨਾ?
ਨਾ, ਸ਼ੁਭਦੀਪ ਜੀ।
ਸ਼ੁਭਦੀਪ ਸਿੰਘ। ਇਹ ਜੀ ਸ਼ੁਭਦੀਪ ਸਿੰਘ ਹੈ, ਇਹ ਮੇਰੀ ਸੋਨੂ ਮਾਸੀ ਦਾ ਮੁੰਡਾ ਹੈਗਾ ਤੇ ਇਹਦਾ ਹੀ ਜਨਮ ਦਿਨ ਸੀਗਾ। ਇਹਦੇ ਜਨਮ ਦਿਨ ਦੀ ਖੁਸ਼ੀ 'ਚ ਜਾਗਰਣ ਰੱਖਦੇ ਨੇ ਹਰ ਸਾਲ, ਉਹ ਦੀਵਾਨ ਰੱਖਦੇ ਨੇ। ਤੇ ਹੈਲੋ ਕਰ ਦਿਓ ਭਾਈ, ਐਂ ਕਰ ਦੇ ਦੋਸਤੋ, ਕਹਦੇ ਹੈਲੋ ਦੋਸਤੋ।
ਹੈਲੋ ਗਾਇਸ। ਹੈਲੋ ਦੋਸਤੋ।
ਤੇ ਠੀਕ ਹੈ ਜੀ, ਹੁਣ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਇੰਟਰੋਡਕਸ਼ਨ ਕਰਾਉਣੇ ਆ। ਤੇ ਇਹ ਆ ਰਹੇ ਨੇ ਜੀ ਸ਼ੋਭੀ ਦੇ ਦਾਦਾ ਜੀ, ਤੇ ਪਿੱਛੇ ਆ ਰਹੇ ਨੇ ਸ਼ੋਭੀ ਦੇ ਡੈਡੀ ਜੀ। ਵੀਰੇ ਐਂ ਕਰਿਓ ਮਾੜਾ ਜਿਹਾ, ਐਂ ਕਰ ਦਿਓ ਬਸ। ਤੇ ਇਹ ਸ਼ੋਭੀ ਦੇ ਡੈਡੀ ਨੇ ਜੀ, ਤੇ ਇਹ ਗੁਰਸ਼ਾਨ ਜੀ, ਗੁਰਸ਼ਾਨ ਨੇ, ਇਹ ਮੇਰੀ ਮਾਸੀ ਦਾ ਮੁੰਡਾ ਜੀ, ਰਾਣੀ ਮਾਸੀ ਦਾ ਮੁੰਡਾ। ਤੁਹਾਨੂੰ ਦਿਖਾਵਾਂਗੇ, ਰਾਣੀ ਮਾਸੀ ਮੇਰੀ ਅੰਦਰ ਬੈਠੀ ਹੈ। ਠੀਕ ਹੈ ਜੀ, ਹੁਣ ਇੱਕ ਇੱਕ ਕਰਕੇ ਤੁਹਾਨੂੰ ਅੰਦਰ ਸਾਰਿਆਂ ਨਾਲ ਕਰਾਉਣੇ ਇੰਟਰੋਡਕਸ਼ਨ। ਬਣੇ ਰਹੀਓ ਬਲੌਗ ਦੇ ਵਿੱਚ। Bye bye. ਚਲੋ ਚੱਲੀਏ ਹੁਣ, ਖੜੇ ਹੋ। ਆ ਗਏ।
ਹਾਏ।
ਇਹ ਨੇ ਜੀ ਸ਼ੁਭਦੀਪ ਦੇ ਮਾਤਾ ਜੀ, ਜਿਹੜੇ ਮੁੰਡੇ ਦਾ ਜਨਮ ਦਿਨ ਸੀਗਾ, ਤੇ ਸੋਨੂ ਮਾਸੀ ਨੇ ਆਪਣੇ, ਤੇ ਇਹ ਨੇ ਉਹਨਾਂ ਦੇ ਦਾਦੀ ਜੀ, ਤੇ ਉਹ ਬੈਠੀ ਹੈ ਮੇਰੇ ਨਾਨੇ ਜੀ। ਇਹਦਾ ਕਰਾਤਾ, ਸ਼ੁਰੂ ਤੋਂ ਹੀ ਕਰਾਤਾ। ਤੇ ਇਹ ਹੈ ਜੱਸੀ ਜੀ, ਇਹ ਮੇਰੀ ਰਾਣੀ ਮਾਸੀ ਦੀ ਕੁੜੀ ਹੈ, ਮੇਰੀ ਭੈਣ ਹੈ। ਇਹ ਗੁਰਸ਼ਾਨ, ਇਹ ਤਾਂ ਪਹਿਲੇ ਮਿਲ ਲੈਣਾ। ਇਹ ਹੈ ਸਾਡੀ ਰਾਣੀ ਮਾਸੀ, ਤੇ ਇਹ ਨੇ ਆਪਣੇ ਗੱਗੂ ਮਾਸੀ। ਚਲੋ ਖੜੇ ਹੋ। ਬੀਬੀ ਆਪਣੇ ਨਾਲ ਜਾਊਗੀ ਕਿ ਸਾਡੇ ਨਾਲ ਜਾਓਗੇ ਕਿ ਅਸੀਂ ਜਾਈਏ? ਮਾਸੀ ਚੱਪਲਾਂ ਪਾ ਕੇ ਮੰਜੇ ਤੇ ਬੈਠੀ ਆਂ, ਖੜੀ ਹੋ ਜਾ। ਕਿਉਂ ਅਗਲੇ ਦੇ ਚੱਪਲਾਂ ਖਰਾਬ ਕੀਤੇ?
ਕਿੰਨਾ ਨੰਬਰ ਹੈ ਤੇਰਾ? ਹੈਲੋ,
ਦੇਖੀ ਦੇਖੀ, ਮੈਂ ਚੱਪਲਾਂ ਲੈ ਕੇ ਥੱਲੇ ਬਹਿ ਜਾਂਦੀ।
ਕਹਿੰਦੇ ਤੇਰਾ ਨੰਬਰ ਦੇ, ਮੈਂ ਕਿਹਾ ਦੱਸ ਕਿੰਨਾ।
ਨਾ ਉਹ ਪਹਿਲਾਂ ਹੀ ਆਉਂਦੇ ਹੋਏ ਬਾਹਲੇ ਆਏ ਨੇ, ਮੈਨੂੰ ਤਾਂ ਐ ਸੀਗਾ ਬੀਬੀ ਜਾਂਦੀ ਨੀ ਗੀ।
ਚਲੋ ਵੀ ਚਲੋ ਸਰਦਾਰਨੀ।
ਲੈ ਮੇਰੇ ਚੱਪਲਾਂ ਲੈ ਗਈ। ਚਾਹ ਪੀਣਾ।
ਬਾਏ। ਜੋਤੀ ਕਿੱਥੇ ਆ? ਜੋਤੀ ਵੀਰ ਜੀ, ਵੀਰੇ ਜਾਨੇ ਹੋਰ ਚਾਹ ਪੀ ਲਈ, ਰੋਟੀ ਖਾ ਲਈ, ਸਾਰਾ ਕੁਝ ਹੋ ਗਿਆ। ਠੀਕ ਹੈ, ਠੀਕ ਹੈ ਬਈ। ਗੁਰੀ ਚੱਲੀਏ ਘਰੇ, ਘਰੇ ਚੱਲੀਏ। ਜਾਂਦਾ ਨਹੀਂ
ਕੰਮ ਕਰਨ ਵਾਸਤੇ ਉਹ ਰੱਖਾਂਗੇ ਆਪਾਂ। ਕਹੋਗੇ ਤਾਂ ਹੈ ਵੀ ਮੈਂ ਤੇ 30 ਸਾਲ ਬਾਅਦ ਐਡਾ ਮਹਾ ਲਿਆਂਦਾ ਹੈ।
ਦੇਖੀ ਕਦੇ ਇਹਨੂੰ ਕਦੇ ਅੱਖਾਂ ਥੱਲੇ ਕਰਦੇ।
ਚਾਚੇ ਦੇ ਵਿਆਹ 'ਚ ਜਾਏਗਾ ਪੁੱਤ?
ਲਾ ਵੀ ਲਗਾਊਗਾ ਇਹ।
ਕਿਤੜੀਆਂ ਲਵਾ ਲਈ ਤੇਰੇ ਹੈ ਹੀ ਨਹੀਂ।
ਕੀ ਕਰਦਾ? ਚੱਲਦੀ ਆ ਮੈਂ।
ਹੈ ਆ ਚੱਲ ਚਲੋ। ਚਾਚੂ ਨੂੰ ਕਿਹਾ ਕਰ ਚੱਲ ਗੱਡੀ ਸਟਾਰਟ ਕਰ ਲੈ ਕੇ। ਚਾਚੂ ਕਿੱਥੇ ਆ? ਚਾਚੂ ਤੇਰੀ ਗੱਡੀ ਲੈ ਕੇ ਜਾਈ ਜਾਂਦਾ। ਜਾ ਬਹਿ ਜਾ, ਪਹਿਲਾਂ ਜਾ ਕੇ ਬਹਿ ਜਾ। ਚਾਚੂ ਕੋਲੇ ਬਹਿ ਜਾ, ਗਾਣਾ ਚਲਾ ਲੈ, ਗਾਣਾ ਸੁਣ ਲੈ ਗਾਣਾ। ਚੱਲ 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 ਚੱਲ। ਬੀਬੀ ਕਿੱਥੇ ਆ?
ਪਤਾ ਨਹੀਂ ਬੀਬੀ ਤਾਂ ਗਈ।
ਸੋਨੂ ਮਾਸੀ ਬਾਹਰ ਹੀ ਹੈ। ਆ ਜਾਓ ਆ ਜਾਓ, ਚਲੋ ਚਲੋ। ਪ੍ਰੀਤੀ ਬੈਠੋ ਬਈ। ਪ੍ਰੀਤ ਬਈ ਅਸੀਂ ਆਪਦੇ ਕੰਮ ਵੀ ਦੇਖਣੇ ਹੁੰਦਾ ਨਾ, ਦੇਖਿਆ ਕਰੋ, ਸਮਝਿਆ ਕਰੋ ਨਾ ਯਾਰ। ਚਲੋ ਚਲੋ ਬੈਠੋ। ਹਾਂ ਪਰਮੀਤ ਚੱਲ ਪੁੱਤ, ਤੂੰ ਵਿਚਾਲੇ ਖੜ ਜੀ। ਚਲੋ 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 ਚਲੋ। ਠੀਕ ਹੈ ਬਈ, ਬਾਏ ਬਾਏ ਕੁੜੀਓ, ਮੇਰੇ ਪਿਆਰੇ ਭੈਣੋ, bye bye. Jyoti bye. Vlog ਦੇਖ ਲਿਓ ਠੀਕ ਹੈ, ਸਾਰੇ ਦੋਨੇ ਪਾਉਂਗਾ। ਜਿਹੜਾ ਕੱਲ ਵਾਲਾ ਸੀਗਾ ਉਹ ਤਾਂ ਪਾਤਾ ਹੈ। ਅੱਜ ਆ ਸ਼ੋ ਜਿਹੜਾ ਹੁਣ ਇਹ ਸ਼ਾਮ ਨੂੰ ਐਡਿਟ ਕਰਕੇ ਕੱਲ ਸਵੇਰੇ ਪੈ ਜੂ ਇਹ, ਠੀਕ ਹੈ। Bye bye Jyoti, bye.
ਸਮਾਰ ਕੇ, ਹਾਂ ਸਮਾਰ ਕੇ ਲਾ ਪੈਰੀ ਹੱਥ ਲਾ।
ਓਏ ਫੜ ਕੇ ਨਾ ਲੱਤ ਖਿੱਚ ਲਈ,
ਲਾ ਉਹ ਵੀਡੀਓ ਬਣਾਈ ਜਾਂਦਾ ਗਾ।
ਹੋਰ ਫੜ ਕੇ ਲੱਤ ਖਿੱਚ ਲਾ ਦੋਨੇ।
ਮੈਂ ਲੁਧਿਆਣੇ ਦਿੱਲੀ ਭੈਣ ਜੀ।
ਨਾਲ ਮੈਂ ਤਾਂ ਦੋਸਤਾਂ ਦਾ ਮੈਂ ਪੁੱਛਦਾ ਮੈਂ ਕੋਈ ਦਿੱਕਤ।
ਫਿਰ ਕਹੇਂਗੇ ਉੱਥੇ ਮਲਾਈ ਰੜਕਾ ਤੇ ਫੜਾ ਕੇ ਮਧਾਣੀ ਮੈਨੂੰ ਬਿਠਾ ਦੇਂਗੀ।
ਓਏ ਇੱਕ ਗੱਲ ਕਰੋ, ਤੁਸੀਂ 2 ਮਿੰਟ ਰੁਕ ਕੇ ਮੇਰੇ ਟੈਂਟ ਹੀ ਲਾ ਦੋ ਪਹਿਲਾਂ।
ਹਾਂ, ਇਹਨੇ ਮਲਾਈ ਰਿੜਕਣੀ ਆ, ਫਿਰ ਕਹੂਗੀ ਉੱਥੇ।
ਚਲੋ ਬੈਠੋ ਬਈ, ਚਲੋ ਚਲੋ
ਚਲੋ ਚਲੋ ਚਲੋ ਜੀ, ਚਲੋ।
ਚੱਲ, ਧਿਆਨ ਨਾਲ ਹੀ ਲੈ ਕੇ।
ਬਾਏ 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 ਸਾਰਿਆਂ ਨੂੰ। ਬਾਏ ਡਿੰਪਲ, ਬਾਏ।
ਧਿਆਨ ਨਾਲ।
ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅਸੀਂ ਆ ਚੁੱਕੇ ਹਾਂ ਜੀ, ਮਾਸੀ ਕੋਲੋਂ ਆ ਚੁੱਕੇ ਹਾਂ ਤੇ ਹੁਣ ਜਾਣਾ ਜੀ ਅਸੀਂ ਮੈਰਿਜ ਨੂੰ, ਮੈਰਿਜ ਤੇ 15 ਤਰੀਕ ਨੂੰ। ਤੇ ਉਦੋਂ ਪਹਿਲਾਂ ਪਹਿਲਾਂ Kunwar ਦੀ, ਪਰਮੀਤ ਦੀ ਤੇ ਮੇਰੀ ਕਰਾਉਣੇ ਆ grooming, ਕਟਿੰਗ ਕਟਿੰਗ ਕਰਾ ਕੇ ਇਹਨਾਂ ਨੂੰ ਬਣਾਉਣੇ ਆ ਹੀਰੋ। ਤੇ ਬਣੇ ਰਹੀਓ ਜੀ ਬਲੌਗ ਦੇ ਵਿੱਚ, ਬਲੌਗ ਸ਼ਾਮ ਨੂੰ ਹੀ ਬੰਦ ਕਰਾਂਗੇ। ਤੇ ਜਿਹੜੇ ਮੇਰੇ ਵੀਰ ਨਵੇਂ ਆਉਣਗੇ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ ਮੈਨੂੰ ਤੇ ਲਾਈਕ ਕਰ ਦਿਓ, ਬਲੌਗ ਸ਼ੇਅਰ ਕਰ ਦਿਓ। ਠੀਕ ਹੈ ਜੀ, ਬਾਏ ਬਾਏ। ਲਓ ਜੀ, ਵਿਆਹ ਜਾਣਾ ਇਹਨਾਂ ਨੇ, ਮਾਮੇ ਦੇ ਵਿਆਹ ਇੱਥੇ।
ਹਾਂ, ਪਹਿਲੇ ਕਿ ਆ ਉੱਚੀ ਹਾਂ।
ਓਏ ਨਾ ਦੇ ਦੇ, ਓਏ ਓਏ ਹਲਾ ਆ ਜਾ। ਇਹਦੇ ਮਾਮਿਆਂ ਦੇ ਵਿਆਹ ਹੈ, ਤਿੰਨ ਮਾਮਿਆਂ ਦੇ ਵਿਆਹ ਹੈ।
ਮਾਮੇ ਦਾ ਵਿਆਹ, ਨੱਚ ਕੇ ਦਿਖਾ। ਨੱਚ ਕੇ ਤਾਂ ਦਿਖਾ ਦੇ, ਨੱਚ ਕੇ ਦਿਖਾਈ। ਚੱਲ ਤੂੰ ਨੱਚ ਕੇ ਦਿਖਾ।
ਜੀ ਪਹਿਲਾਂ ਕਰਾਊਗਾ ਪਰਮੀਤ।
ਨਾ ਪਹਿਲਾਂ
ਪਰਮੀਤ ਨਾ ਨਾ ਪਰਮੀਤ, ਪਰਮੀਤ ਮੰਮੀ ਦੀ ਫੋਟੋ ਉਹ ਆਊਗਾ, ਫੋਨ ਆਊਗਾ, ਕੱਪੜੇ ਦੇ ਪੈਸੇ ਦੇ ਕੇ ਆਉਣਾ। ਪਰਮੀਤ ਦੀ grooming ਹੋਊਗੀ ਇਹਦੇ ਵਧੀਆ ਪੂਰੇ ਟੌਪ ਦੇ ਕੱਟ ਦੀ ਵਾਲ ਤੇ ਇਹੀ ਚਮਕੇ ਚੰਗਾ ਸਾਰੇ ਵਿਆਹ 'ਚ। ਇਹਦੇ ਮਾਮੇ ਦਾ ਵਿਆਹ ਹੈ, ਤਿੰਨ ਮਾਮਿਆਂ ਦੇ ਵਿਆਹ ਹੈ।
ਇੱਕ ਕਿਹੜਾ
ਲੋ ਜੀ ਦੋਸਤੋ, ਪਰਮੀਤ ਦਾ ਹੋ ਚੁੱਕੀ ਹੈ grooming ਤੇ ਪਰਮੀਤ ਲੈ ਰਿਹਾ ਕੁੱਤਕਤਾਰੀਆਂ। ਕੁੜੀ ਦੇਖੀ ਗੁਦਗੁਦੀ ਕਰੀ ਜਾਂਦਾ, ਗੁਦਗੁਦੀ ਹੈ। ਰੋਜ਼ ਕੌਣ ਕਟਾਉਂਦਾ ਤੇਰੇ? ਅੱਜ ਕਟਾਇਆ ਕਿ ਇਹਨੂੰ ਕਹਣਾ। ਆ ਜਾ ਆ ਜਾ ਆ ਜਾ। ਹਾਂਜੀ ਦੋਸਤੋ, ਹੁਣ ਕਟਾ ਰਹੇ ਜੀ ਕੁੜੀ ਦੇ ਵਾਲ ਤੇ ਵਾਲ ਕਟਾਉਣ ਤੋਂ ਪਹਿਲਾਂ ਹਾਂ। ਹਾਂਜੀ ਦੋਸਤੋ, ਹੋ ਚੁੱਕੀ ਹੈ ਜੀ Kunwar ਦੀ grooming. ਸੋਹਣਾ ਹੋ ਗਿਆ Kunwar ਵੀ। ਦੇਖੀ ਕੁੜੀ ਕੋਲ ਹੋ ਗਿਆ ਨਾ, ਕਹਿ ਹੈਲੋ ਗਾਇਸ।
ਸਿਸਟਮ ਹੋ ਗਿਆ। ਹੈਲੋ ਗਾਇਸ, ਮੈਂ ਸਿਸਟਮ ਹੋ ਗਿਆ।
ਸਿਸਟਮ ਹੋ ਗਿਆ। ਲੋ ਜੀ, ਹੋ ਗਿਆ ਕੁਰੀ ਸਿਸਟਮ ਬਣ ਗਿਆ ਓਏ। ਲੋ ਜੀ, ਹੋ ਚੁੱਕੀ ਹੈ Kunwar ਦੀ ਕਟਿੰਗ। Kunwar ਦੀ ਕਟਿੰਗ ਕੀ ਹੋ ਗਈ ਤੇ ਪਰਮੀਤ ਦੀ ਕਟਿੰਗ ਦਿਖਾਈ।
ਪਾਪਾ ਜੀ, ਪਾਪਾ ਜੀ, ਪਹਿਲਾਂ ਮੈਂ ਕੜੀ ਪੜਾਉਂਗਾ ਹੈ, ਤੇ ਮੈਂ ਗਰੇ ਤੇ ਕਾਲੀ ਪੈਂਟ ਉਹ ਪਹਿਨੂੰਗਾ।
ਪਰਮੀਤ ਦੀ ਕਟਿੰਗ, ਹਾਂ ਹਾਂ, ਆ ਕਟਿੰਗ ਦਿਖਾਈ। ਲੋ ਜੀ, ਪਰਮੀਤ ਦੀ ਵੀ ਕਟਿੰਗ ਹੋ ਗਈ, Kunwar ਦੀ ਵੀ ਕਟਿੰਗ ਹੋ ਗਈ। ਤੇ ਠੀਕ ਹੈ ਜੀ, ਠੀਕ ਹੈ ਜੀ, ਫਿਰ ਬਲੌਗ ਸ਼ਾਮ ਨੂੰ ਹੀ ਬੰਦ ਕਰਾਂਗੇ ਤੇ ਤਬ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਬਾਏ। ਥੱਕੇ ਹੋਏ ਆ ਬਹੁਤ, ਖਾਧਾ ਪੀਤਾ ਵੀ ਕੁਝ ਨਹੀਂ ਹੈਗਾ, ਸਾਰੀ ਰਾਤ ਜਾਗ ਕੇ ਕੱਢੀ ਹੈ। ਤੇ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ, ਬਲੌਗ ਕਰਾਂਗੇ ਸ਼ਾਮ ਨੂੰ ਬੰਦ। ਤਦ ਤੱਕ ਲਈ ਰਾਮ ਰਾਮ, ਬਾਏ, ਸਤਿ ਸ਼੍ਰੀ ਅਕਾਲ।